ਬਾਈ ਪਹਿਲਵਾਨ ਸੁੱਖ ਮੰਡ ਚਾਹੁੰਦਾ ਤੇ ਸੰਮੀ ਲੁਧਿਆਣਾ, ਇਹ ਪਹਿਲਵਾਨ ਜਲਦੀ ਨਾਲ ਵਿੱਚ ਆ ਜਾਓ ਲੰਗੋਟੇ ਪਾ ਕੇ। ਚੰਦਨ। ਹੈਲੋ।
ਰਾਜ ਕਿੱਥੇ ਆ ਬਈ? ਵਾਹ ਜੀ ਵਾਹ, ਬਾਰਾ ਸਿੰਘ ਪਹਿਲਵਾਨ ਜੀ। ਬਈ ਰਾਜ ਪਹਿਲਵਾਨ ਕਿੱਥੇ ਹੈ? ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ, ਕੁਸ਼ਤੀ ਪ੍ਰੇਮੀ ਕੁਸ਼ਤੀ ਦਾ ਆਨੰਦ ਮਾਣਦੇ ਹੋਏ।
ਪਰਚੀਆਂ ਦੇ ਦਿਓ ਭਾਜੀ ਅਗਲੀਆਂ, ਅਗਲੀ ਕੁਸ਼ਤੀ ਦੀਆਂ ਪਰਚੀਆਂ ਦੇ ਦਿਓ।
ਹੈਲੋ ਬਾਈ ਜੀ, ਜਿਹੜਾ ਵੀ ਭਲਵਾਨ ਆ, ਕਿਸੇ ਦੀ ਮਰਜ਼ੀ ਦੇ ਨਾਲ ਨਹੀਂ ਪਰਚੀ ਪੈਣੀ। ਜਿਹੜਾ ਜੋੜ ਮਿਲਾਊਗੀ ਕਮੇਟੀ ਮਿਲਾਊਗੀ। ਇੱਥੇ ਆ ਕੇ ਪਰੇਸ਼ਾਨ ਨਾ ਕਰੋ। ਸਾਹਮਣੇ ਜੋੜ ਆ ਕਮੇਟੀ ਨੇ ਬਣਾਉਣਾ, ਕਿਸੇ ਦੀ ਨਹੀਂ ਸੁਣੀ ਜਾਣੀ, ਕੋਈ ਪੱਖਪਾਤ ਨਹੀਂ ਹੋਣਾ ਕਿਸੇ ਨਾਲ। ਕੋਈ ਨਾ ਆਵੇ ਵੀਰ ਇੱਧਰ ਉੱਧਰ ਦੀ ਸਿਫਾਰਿਸ਼ ਕਰਾਉਣ।
ਬਾਈ ਮੱਲਾਂ ਨੂੰ ਬੇਨਤੀ ਹੈ, ਤਿਆਰ ਬਰ ਤਿਆਰ ਸਾਰੇ ਹੋ ਜਿਓ। ਇੱਥੋਂ ਸਿੱਧੀਆਂ ਨੇ ਕੁਸ਼ਤੀਆਂ ਜਿਹੜੀਆਂ ਬੋਲਾਂਗੇ। ਪਹਿਲਵਾਨ ਵੀ ਧਿਆਨ ਦਿਓ ਮੇਰਾ ਵੀਰਾ। ਹੈਲੋ, ਪਰਚੀ ਦੇ ਦਿਓ ਭਾਜੀ ਕੋਈ। ਬਾਈ ਚੰਦਨ ਖੇੜੀ ਤੇ ਰਜੇਸ਼ ਲੁਧਿਆਣਾ, 2 ਮਿੰਟ ਦਾ ਸਮਾਂ, ਪਹਿਲਵਾਨਾਂ ਨੂੰ ਤਿਆਰ ਹੋ ਕੇ ਵਿੱਚ ਆ ਜਾਓ। ਰਜੇਸ਼ ਲੁਧਿਆਣਾ ਤੇ ਚੰਦਨ ਖੇੜੀ, 2 ਮਿੰਟ ਦਾ ਸਮਾਂ ਆ। ਕੁਸ਼ਤੀ ਤੋਂ ਬਾਅਦ ਮੇਰੇ ਵੀਰ ਜਲਦੀ ਨਾਲ ਤਿਆਰ ਹੋ ਕੇ ਅਖਾੜੇ ਦੇ ਵਿੱਚ ਪੁੱਜਣਗੇ। ਚੰਦਨ ਤੇ ਰਜੇਸ਼, ਬਹੁਤ ਵਧੀਆ ਮੁਕਾਬਲੇ ਚੱਲਦੇ ਕੁਸ਼ਤੀ ਦੇ ਆ। ਕਿ ਮੱਝਾਂ ਸਾਲ ਸਾਲ ਚੁੰਘੀਆਂ ਨੇ ਬੂਰੀਆਂ, ਮਾਂ ਨੇ ਕੁੱਟ-ਕੁੱਟ ਕੇ ਖਵਾਈਆਂ ਮੈਨੂੰ ਚੂਰੀਆਂ। ਕਿ ਜਦੋਂ ਲਾਈਦਾ ਗਰਾਊਂਡ ਵਿੱਚ ਗੇੜਾ, ਐਵੇਂ ਨਹੀਂ ਤਾਰੀਫਾਂ ਹੁੰਦੀਆਂ। ਕਿ ਨਾ ਬੋਲਦਾ ਸਪੀਕਰਾਂ 'ਚ ਮੇਰਾ, ਐਵੇਂ ਨਹੀਂ ਤਾਰੀਫਾਂ ਹੁੰਦੀਆਂ।
ਸਾਡੇ ਜਸਪਾਲ ਸਿੰਘ ਜੀ ਔਰ ਲక్ష్ਮਣ ਸਿੰਘ ਜੀ ਮੈਂਬਰ ਸਾਹਿਬ ਵੱਡੇ ਮਾਨ ਸਨਮਾਨ ਇਹਨਾਂ ਬੋਲਾਂ ਦੇ ਲਈ ਪੁੱਜਦਾ ਕਰਦੇ ਆ ਤੇ ਬਿਰਾਜਮਾਨ ਹੈ। ਅਸੀਂ ਸਭ ਦਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦੇ ਆ। ਪਰ ਮੈਦਾਨ ਦੇ ਵਿੱਚ ਵੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਚੰਦਨ ਤੇ ਪਹਿਲਵਾਨ ਰਜੇਸ਼ ਬਈ ਜਲਦੀ ਨਾਲ। ਉਧਰ ਸਾਡੇ ਕਰਨੈਲ ਸਿੰਘ ਜੀ ਪੰਚ ਔਰ ਸਾਡੇ ਮੋਹਨ ਭਾਜੀ ਨੇ, ਇਹਨਾਂ ਉਹਨਾਂ ਵੱਡੇ ਮਾਨ ਸਨਮਾਨ ਜਿਹੜੇ ਪੁੱਜੇ ਹੋਏ ਆ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਉਧਰ ਸਾਡਾ ਕਰਨੈਲ ਸਿੰਘ ਜੀ ਪੰਚ ਸਾਹਿਬ, ਉਹ ਵੀ ਜਿਹੜੇ ਕਹਿੰਦੇ ਕੁਸ਼ਤੀ ਲਈ ਤਿਆਰ ਹੋ ਰਹੇ ਆ। ਵਾਹ ਵੀ ਵਾਹ, ਬਹੁਤ ਵਧੀਆ ਮੁਕਾਬਲੇ। ਸਮੇਂ ਦੀਆਂ ਬਾਤਾਂ ਨੇ, ਕੌਣ ਜਿੱਤਦਾ ਕੌਣ ਹਾਰਦਾ ਇਹਨਾਂ ਨੌਜਵਾਨਾਂ ਦਰਮਿਆਨ।
ਹੈਲੋ, ਠੀਕ ਹੈ, ਚੱਲ ਪਿਆ ਬਈ। ਰਮਨਾ ਲੰਡੇ ਕੇ,
ਦੇਵੀ
ਪ੍ਰੀਤਾ ਲੰਡੇ ਕੇ, ਵੀਰਪਾਲ ਰੋਮੀ, ਗਾਂਧੀ ਵੀਰ ਜੀ, ਅਮਰੀਕ ਸਿੰਘ ਜੀ ਅਮਰੀਕਾ USA ਵਾਲੇ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਈ ਉਧਰ ਸਾਡੇ ਬਾਈ ਨਛੱਤਰ ਸਿੰਘ ਜੀ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵੀ ਛੇਤੀ ਪਹੁੰਚੋ ਭਲਵਾਨੋ।
ਵਾਹ ਵੀ ਵਾਹ। ਪਹਿਲਵਾਨ ਜੀ ਹਰਦੀਪ ਪਹਿਲਵਾਨ ਜੀ ਨੂੰ ਬੇਨਤੀ ਹੈ, ਪਰਚੀਆਂ ਦੇ ਦਿਓ, ਮਾੜੀ ਜਾਣਕਾਰੀ ਦੇ ਦਿਓ ਅਗਲੀਆਂ ਕੁਸ਼ਤੀਆਂ। ਪਹਿਲਵਾਨ ਰਜੇਸ਼ ਤੇ ਚੰਦਨ ਬਈ, ਹਾਂ ਰਜੇਸ਼ ਤੇ ਚੰਦਨ
ਹੁਣੀ ਲਿਖਿਆ ਕੋਈ ਨਹੀਂ।
ਪਹਿਲਵਾਨ ਜਿਹੜੇ ਬਿਲਕੁਲ ਤਿਆਰ ਬਤਿਆਰ ਹੋ ਜਾਣਗੇ। ਵਾਹ ਵੀ ਵਾਹ।
ਵੀਰ ਰਜੇਸ਼ ਤੇ ਚੰਦਨ ਦੋਨੇ ਪਹਿਲਵਾਨ ਖਾੜੇ ਪਾਸੇ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹ ਵੀ ਵਾਹ, ਗੋਲਡੀ ਬਾਈ ਜੀ ਵੀ ਪਹੁੰਚੇ ਨੇ, ਬੜਾ ਨਾਂ ਹੈ ਪੰਜਾਬ ਦੇ ਵਿੱਚ, ਉੱਘੇ ਸਮਾਜ ਸੇਵਕ ਨੇ, ਉੱਘੇ ਖੇਡ ਪ੍ਰਮੋਟਰ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਬਾਈ ਸਾਹਿਬ ਸਿੰਘ ਜੀ ਕਮਾਂਡੋ, ਉਹਨਾਂ ਦੇ ਬ੍ਰਦਰ, ਉਹ ਵੀ ਖਾੜੇ ਪਾਸੇ ਵਿੱਚ ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹ ਵੀ ਵਾਹ।
ਬਈ ਜਿਹੜੇ ਜਿਹੜੇ ਪਹਿਲਵਾਨਾਂ ਦੀਆਂ ਜੋੜਾਂ ਮਿਲਾਈਆਂ ਗਈਆਂ ਨੇ, ਬੇਨਤੀ ਅਖਾੜੇ ਪਾਤਸ਼ਾਹ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹ ਜੀ ਵਾਹ। ਵੀ ਉਧਰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਬਾਈ ਗੋਲਡੀ ਪੰਜਾਬ ਪੁਲਿਸ ਤੇ ਉਹਨਾਂ ਦੇ ਬ੍ਰਦਰ ਬਾਈ ਸਾਹਿਬ ਸਿੰਘ ਜੀ ਕਮਾਂਡੋ। ਇਸ ਪਰਿਵਾਰ ਨੇ ਜਿੱਥੇ ਪੰਜਾਬ ਪੁਲਿਸ ਦੇ ਸੇਵਾ ਨਿਭਾ ਰਹੇ ਨੇ, ਉੱਥੇ ਜੋ ਕਿ ਸਮਾਜ ਦੇ ਵਿੱਚ ਬਹੁਤ ਵੱਡੀ ਸੇਵਾ ਨਿਭਾ ਰਹੇ ਨੇ।
ਹੈਲੋ ਹਰਦੀਪ ਭਾਈ, ਮਾੜਾ ਭਲਵਾਨ ਜੀ ਸੰਪਰਕ ਬਣਾਇਓ ਉਧਰ ਭਾਈ ਉਹਨਾਂ ਕੁਲਵਿੰਦਰ ਭਾਈ ਉਹਨਾਂ ਨਾਲ। ਸਾਡੇ ਸਤਿਕਾਰਯੋਗ ਭਾਈ ਗੋਲਡੀ ਭਾਈ ਪੰਜਾਬ ਪੁਲਿਸ, ਗੋਲਡੀ ਪੀਪੀ ਓਕੇ ਸਮਾਜ ਸੇਵੀਆਂ ਸਾਡੇ ਭਰਾ ਉਚੇਚੇ ਤੌਰ ਤੇ ਪੁੱਜੀਆਂ, ਬਹੁਤ ਬਹੁਤ ਧੰਨਵਾਦ ਹੈ ਜੀ ਨਾਜ਼ਰ ਭਲਵਾਨ ਜੀ।
ਸਾਹਿਬ ਸਿੰਘ ਜੀ ਕਮਾਂਡੋ।
ਔਰ ਨਾਲ ਉਹਨਾਂ ਦੇ ਭਰਾ ਸਾਹਿਬ ਸਿੰਘ ਜੀ ਕਮਾਂਡੋ, ਅਸੀਂ ਵਿਸ਼ੇਸ਼ ਤੌਰ ਤੇ ਭਰਾਵਾਂ ਦਾ ਵੱਡਾ ਧੰਨਵਾਦ ਕਰਦੇ ਹਾਂ ਔਰ ਵੱਡੇ ਮਾਣ ਵੀ ਇਹਨਾਂ ਬੋਲਾਂ ਦੇ ਲਈ ਪੁੱਜਦੇ ਹੋਏ ਆ, ਬਹੁਤ ਬਹੁਤ ਧੰਨਵਾਦ ਹੈ। ਚੰਦਨ ਤੇ ਰਜੇਸ਼ ਵੀਰ ਆ ਜਾਓ ਜਲਦੀ ਨਾਲ।
ਵਾਹ ਜੀ ਵਾਹ। ਔਰ ਠੇਕੇਦਾਰ ਭੱਪਲ ਜੀ ਬਾਸਮਾ, ਗੁਰਦਰਸ਼ਨ ਸਿੰਘ ਜੀ ਪੰਜ ਸਾਹਿਬ ਬਾਸਮਾ ਵਾਲੇ, ਉਹ ਵੀ ਲਾਈਵ ਦੇ ਜ਼ਰੀਏ ਕੁਸ਼ਤੀ ਦੰਗਲ ਦਾ ਆਨੰਦ ਮਾਣ ਰਹੇ ਨੇ। ਉਹਨਾਂ ਦੇ ਵਿੱਚ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕੁਸ਼ਤੀ ਨੂੰ ਬੜਾ ਪ੍ਰਮੋਟ ਕਰਦੇ ਨੇ ਜੀ। ਵਾਹ ਬਈ ਵਾਹ।
ਉਧਰ ਸਾਡਾ ਵੀਰ ਮੰਗੀ ਪੁਰਤਗਾਲ 100 ਰੁਪਏ ਦੇ ਵੱਡੇ ਮਾਣ ਵੀਰ ਵੱਲੋਂ ਪੁੱਜਦੇ ਹੋਏ ਆ, ਬਹੁਤ ਬਹੁਤ ਧੰਨਵਾਦ ਹੈ। ਹਰਦੀਪ ਪਹਿਲਵਾਨ ਜੀ, ਇੱਕ ਦੋ ਪਰਚੇ ਤੋਂ ਸਾਨੂੰ ਦਿਓ ਮਾੜਾ ਕਲੀਅਰ ਕਰਕੇ ਪਹਿਲਵਾਨ ਨੂੰ ਆਪਾਂ ਤਿਆਰ ਹੋਣ ਦੇ ਲਈ ਕਹਿ ਦਈਏ।
ਬਈ ਸਮਾਂ ਥੋੜਾ ਜਿਹਾ ਘੱਟ ਦਿਓ ਜੀ। ਵਾਹ ਜੀ ਵਾਹ।
ਹਾਂਜੀ
ਲਓ ਜੀ, ਸਾਡੇ ਭਰਾ ਗੋਲਡੀ ਵੀਰ ਜੀ ਪੰਜਾਬ ਪੁਲਿਸ। ਹਾਂ, ਦੋ ਕਦਮਾਂ, ਇੱਕ ਮਿੰਟ ਜੀ ਜੱਸੀ।
ਬਾਈ ਧਿਆਨ ਦਿਓ, ਉਧਰ ਸਾਡੇ ਲੰਬੜਦਾਰ ਜੀ ਕਹਿੰਦੇ ਵੀ ਕੁਸ਼ਤੀਆਂ ਚੇਂਜ ਨਹੀਂ ਹੋਣੀਆਂ, ਜਿਹੜੀਆਂ ਅਸੀਂ ਲਿਖਤੇ ਆ ਕੁਸ਼ਤੀਆਂ ਕਹਿੰਦੇ ਉਹ ਘੁਲਣੀਆਂ ਨੇ। ਲਾਲੀ ਪਹਿਲਵਾਨ ਫਗਵਾੜਾ ਤੇ ਸੁੱਖ ਪਹਿਲਵਾਨ ਮੰਡ ਚੌਂਤਾ, ਇਹ ਪਹਿਲਵਾਨਾਂ ਨੂੰ 5 ਮਿੰਟ ਦਾ ਟਾਈਮ ਆ, ਤਿਆਰ ਹੋ ਕੇ ਮੇਰਾ ਭਰਾ ਵਿੱਚ ਆ ਜਿਓ। ਗਾਮਾ ਧੁਲੇਤਾ ਤੇ ਸੰਮੀ ਪਹਿਲਵਾਨ ਲੁਧਿਆਣਾ, ਇਹ ਪਹਿਲਵਾਨ ਤਿਆਰ ਬਰ ਤਿਆਰ ਹੋ ਜਿਓ। ਔਰ ਸਨੀ ਪਹਿਲਵਾਨ ਰਾਮੇਵਾਲ ਤੇ ਗੱਗੂ ਪਹਿਲਵਾਨ ਫਗਵਾੜਾ ਤਿਆਰ ਬਰ ਤਿਆਰ ਹੋ ਜਿਓ। ਪਹਿਲਵਾਨ ਕਰਮਾ ਵੇਰਾ ਤੇ ਜੱਸਾ ਪਹਿਲਵਾਨ ਲਾਡੂਵਾਲ, ਇਹ ਪਹਿਲਵਾਨ ਬਿਲਕੁਲ ਤਿਆਰ ਬਰ ਤਿਆਰ ਹੋ ਜਿਓ। ਇਹ ਮੱਲਾਂ ਨੂੰ ਬੇਨਤੀ ਹੈ।
ਬਾਈ ਸਨੀ ਪਹਿਲਵਾਨ ਜਲਦੀ ਨਾਲ ਲੰਗੋਟਾ ਪਾ ਦਿਓ।
ਆ ਵੀ ਆ ਚੰਦਨ
ਜੱਸਾ ਪਹਿਲਵਾਨ ਬਾੜੋਵਾਲ, ਸੌਰੀ, ਮਾਫੀ ਚਾਹੁੰਦਾ ਭਲਵਾਨ ਜੀ। ਕਰਮਾ ਪਹਿਲਵਾਨ ਬੇਰਲ ਤੇ ਜੱਸਾ ਪਹਿਲਵਾਨ ਬਾੜੋਵਾਲ। ਬਾਈ ਚੰਦਰ ਖੜਾ ਪਹਿਲਵਾਨ, ਰਜੇਸ਼ ਪੁੱਜ ਗਿਆ, ਚੰਦਰ ਪੁੱਜੇ ਜਲਦੀ ਨਾਲ, ਬੇਫਿਕਰ ਹੋ ਜੀ। ਬਾਈ ਧਿਆਨ ਦਿਓ, 5-5 ਮਿੰਟ ਬਾਅਦ ਕੁਸ਼ਤੀਆਂ ਸੱਦ ਲੈਣੀਆਂ। ਪਹਿਲਾਂ ਸਨੀ ਵਾਲੀ ਕੁਸ਼ਤੀ ਹੋਣੀ ਹੈ। ਸਨੀ ਪਹਿਲਵਾਨ ਰਾਮੇਵਾਲ ਤੇ ਗੱਗੂ ਪਹਿਲਵਾਨ ਫਗਵਾੜਾ, ਜਲਦੀ ਨਾਲ ਲੰਗੋਟੇ ਪਾ ਲਓ ਪਹਿਲਵਾਨ ਜੀ।
ਵਾਹ ਜੀ, ਸਾਡੇ ਮੰਗਾ।